Audio Jungle.
Punjab ਵਿੱਚ ਆਏ ਹੜ੍ਹਾਂ ਨੂੰ ਲੈ ਕੇ ਭਾਈ ਬਚਿੱਤਰ ਸਿੰਘ ਜੀ ਸ਼ੌਂਕੀ ਇੱਟਲੀ ਵਾਲੇ, ਉਹਨਾਂ ਦੀ ਇੱਕ ਖਾਸ ਰਿਪੋਰਟ ਗਰਾਊਂਡ ਲੈਵਲ ਤੇ ਜਾ ਕੇ ਹੜ੍ਹ ਪੀੜਤਾਂ ਕੋਲ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਕਿ ਕਿਹੜੀ ਚੀਜ਼, ਕਿਹੜੀ ਵਸਤੂ ਉਹਨਾਂ ਨੂੰ ਚਾਹੀਦੀ ਹੈ ਲੋੜ ਅਨੁਸਾਰ, ਤੇ ਉਹਨਾਂ ਦੇ ਨਾਲ ਸ਼ੌਂਕੀ ਜੀ ਨਾਲ
ਵੇਖੋ ਸਾਰੀਆਂ ਚੀਜ਼ਾਂ ਵੀ ਇੱਧਰ ਦੂਰ ਤੱਕ ਗਿਆ ਵਾ। ਸਾਰੇ ਹੀ ਹੁਣ ਕਿਹੜੀ ਕਿਹੜੀ ਸੇਵਾ ਨਿਭਾ ਰਹੇ ਇੱਥੇ?
ਇਹ ਆ ਰਹੀ RCF ਤੋਂ ਆਈ ਸੇਵਾ।
ਹਾਂਜੀ।
ਵੀਰ ਆਏ ਸੀਗੇ, NRI ਵੀਰ ਲੈ ਕੇ ਆਏ RCF ਤੋਂ। ਧੰਨਵਾਦ ਉਹਨਾਂ ਨੂੰ, ਜੀ ਆਇਆਂ ਦਾ। ਵੀ ਮੱਛਰਦਾਨੀਆਂ ਤੇ
ਮੱਛਰਦਾਨੀਆਂ, ਮੱਛਰ ਤੋਂ ਆਲ ਆਊਟ ਜਾਂ ਗੁੱਡ ਨਾਈਟ ਜੋ ਵੀ ਹੈਗੀ ਆ ਜੀ, ਇਹ ਦੇ ਰਹੇ ਆ।
ਤੇ ਪਾਣੀ ਲੈ ਕੇ ਆਏ ਆ। ਹਾਂਜੀ, ਲੈ ਕੇ ਆਏ। ਕਰਾਇਓ ਗੱਲ ਜੀ ਇਹਨਾਂ ਨਾਲ।
ਠੀਕ ਹੈ ਜੀ।
ਕੋਈ ਗੱਲ ਨਹੀਂ।
ਠੀਕ ਹੈ ਵੀਰ ਜੀ, ਆਪਣਾ ਸ਼ੁਭ ਨਾਮ?
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ ਜੀ। ਤੇ ਮਤਲਬ ਕਿੰਨੇ, ਮਤਲਬ ਅੱਜ ਹੀ ਪਹਿਲੇ ਦਿਨ ਸੇਵਾ ਚੱਲ ਰਹੀ ਹੈ, ਕਿੰਨੇ ਦਿਨ ਤੋਂ ਲਗਾਤਾਰ ਸੇਵਾ ਚੱਲ ਰਹੀ ਹੈ?
ਇਹ ਲਗਾਤਾਰ ਹੀ ਸੇਵਾ ਕਰ ਰਹੀ ਹੈ ਜੀ। ਵੱਖ-ਵੱਖ ਸੰਸਥਾਵਾਂ ਆ ਰਹੀਆਂ, ਸਾਡੇ RCF ਤੋਂ ਬਣੀ ਹੋਈ ਹੈ ਸੰਸਥਾ।
ਠੀਕ ਹੈ ਜੀ।
ਉਹ ਲੈ ਕੇ ਆ ਰਹੀ ਹੈ ਜੀ।
ਤੇ ਬਹੁਤ ਬਹੁਤ ਆਪ ਜੀ ਦਾ ਧੰਨਵਾਦ, ਕਿਉਂਕਿ ਜੇ ਔਖੀ ਮਤਲਬ ਘੜੀ ਵਿੱਚ ਆਪਾਂ ਇਹਨਾਂ ਨਾਲ ਖੜ੍ਹੇ ਹਾਂ ਤੇ ਅੱਜ ਇਹਨਾਂ ਨੂੰ ਜ਼ਰੂਰਤ ਆ, ਕਿਉਂਕਿ ਅੱਜ ਅਸੀਂ ਵੇਖ ਰਹੇ ਹਾਂ ਸਰਕਾਰਾਂ ਵੱਲੋਂ ਤੇ ਕੋਈ ਖਾਸ ਇਹਦਾ ਹੁੰਗਾਰਾ ਮਿਲਿਆ ਨਹੀਂ।
ਸਰਕਾਰ ਵੱਲੋਂ ਕੁਛ ਨਹੀਂ ਹੁੰਗਾਰਾ ਜੀ।
ਤੇ ਬਾਬਾ ਲੀਡਰ ਸਿੰਘ ਜੀ ਰਾਸ਼ਨ ਪਹੁੰਚਾ ਰਹੇ ਆ।
ਹਾਂਜੀ, ਹਾਂਜੀ।
ਬਿਲਕੁਲ ਜੀ, ਸਾਨੂੰ ਉਹਨਾਂ ਮਹਾਂਪੁਰਖਾਂ ਦਾ ਬਹੁਤ ਇਲਾਕੇ ਨੂੰ ਹੀ ਆਸਰਾ ਜੀ।
ਹਾਂਜੀ, ਹਾਂਜੀ। ਸੋ ਅਸੀਂ ਵੀ ਜਿੱਦਾਂ ਮਾਝੇ ਤੋਂ ਚੱਲ ਕੇ ਆਏ ਹਾਂ ਤੇ ਸਾਡੇ ਕੋਲ ਜੋ ਸੇਵਾ ਹੋਊਗੀ ਅਸੀਂ ਵੀ ਕਰਕੇ ਜਾ ਰਹੇ ਹਾਂ, ਹੋ ਰਹੀ ਆ ਸਭ ਜੋ ਜੋ ਕਿਸੇ ਨੂੰ ਜ਼ਰੂਰਤ ਆ ਉਸ ਹਿਸਾਬ ਨਾਲ ਪਹੁੰਚਾ ਰਹੇ। ਜਿੱਦਾਂ ਪਿੱਛੋਂ ਤੂੜੀ ਦੀ ਲੋੜ ਸੀ, ਤੂੜੀ ਪਹੁੰਚੀ ਆ, ਹੋਰ ਵੀ ਇਹ ਚੀਜ਼ਾਂ ਦੀ ਲੋੜ ਹੋਈ ਤੇ ਜਿੰਨੀ ਕੁ ਸਾਡੇ ਕੋਲ ਹੋਈ, ਕਿਉਂਕਿ ਅਸੀਂ ਵੀ NRI ਹਾਂ, ਤੇ ਜਿੰਨੀ ਕੁ ਸਾਡੇ ਕੋਲ ਹੋਈ ਤੇ ਜ਼ਰੂਰ ਕਰਾਂਗੇ ਜੀ। ਹੋਰ ਵੀਰ ਜੀ ਸਭ, ਕਿਸੇ ਨੂੰ ਕੋਈ ਚੀਜ਼ ਦੀ ਕੋਈ ਤੰਗੀ ਹੋਵੇ ਦੱਸ ਸਕਦਾ?
ਨਹੀਂ, ਨਹੀਂ, ਨਹੀਂ।
ਨਹੀਂ, ਨਹੀਂ ਬਾਬਾ ਜੀ, ਚੜ੍ਹਦੀ ਕਲਾ, ਕਿਰਪਾ ਮਾਲਕ ਦੀ ਹੈ।
ਬਸ ਇਹੀ ਗੱਲ ਹੈ ਕਿ ਸਾਡੀ ਸਿੱਖ ਕੌਮ ਦੇ ਵਿੱਚ ਸਾਰਾ ਚੜ੍ਹਦੀ ਕਲਾ ਜਿਹੜੀ ਹੈ ਨਾ।
ਚੜ੍ਹਦੀ ਕਲਾ, ਹਾਂਜੀ, ਹਾਂਜੀ, ਚੜ੍ਹਦੀ ਕਲਾ।
ਕਦੀ ਫੇਰ ਢਹਿੰਦੇ ਵੱਲੇ ਜਾਣਾ ਹੀ ਨਹੀਂ।
ਫਿਰ ਚੜ੍ਹਦੀ ਕਲਾ।
ਪਿੰਡਾਂ 'ਚੋਂ ਬਾਬਾ ਜੀ ਬਹੁਤ ਸੇਵਾ ਆ ਰਹੀ ਆ, ਸਾਰਾ ਕੁਛ ਆਪਾਂ ਨੂੰ ਵਾਧੂ ਆ ਰਿਹਾ ਵਾ ਇੱਥੇ, ਅਚਾਰ, ਰਾਸ਼ਨ, ਡੰਗਰਾਂ ਦਾ ਅਚਾਰ, ਸਭ ਤੂੜੀ ਵਾਧੂ ਆ ਰਹੀ ਆ।
ਤੇ ਸਾਰਿਆਂ ਬਹੁਤ ਧੰਨਵਾਦ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਰਾ ਉਹ ਵੀ ਜ਼ਰੂਰ ਪਹੁੰਚਾਉਣ ਇੱਥੇ, ਕਿਉਂਕਿ ਡੰਗਰ ਬੇਜ਼ਬਾਨਾਂ ਨੂੰ ਵੀ ਚਾਰੇ ਦੀ ਲੋੜ ਆ ਤੇ ਇਹਨਾਂ ਨੂੰ ਵੀ।
ਪੱਠੇ ਪੁੱਠੇ ਮਾਰੇ ਗਏ।
ਪੱਠੇ ਵੀ ਮਾਰੇ ਗਏ ਆ, ਬੇਜ਼ਬਾਨਾਂ ਨੂੰ ਚਾਰੇ ਦੀ ਲੋੜ ਆ ਤੇ ਇਹਨਾਂ ਚਾਰੇ ਜਿਹੜੇ ਮਿਹਨਤ ਕਰਦੇ ਆ ਉਹਨਾਂ ਵਾਸਤੇ ਰਾਸ਼ਨ ਜੋ ਵੀਰ ਅਸੀਂ ਵੀ ਸਾਡੇ ਕੋਲ ਸਰਿਆ ਪਿਆ, ਅਸੀਂ ਵੀ ਦੇ ਕੇ ਤੁਹਾਨੂੰ ਜਾਵਾਂਗੇ। ਸੋ ਇੰਨੀ ਬੇਨਤੀ ਪ੍ਰਵਾਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਹਾਨੂੰ ਇੱਥੇ ਪ੍ਰੋਬਲਮ ਆ ਰਹੀ ਹੁਣ?
ਰੋਜ਼ ਵੀ ਪੱਠਾ ਡੱਕੇ ਚਾਰੇ ਸਾਰੇ ਸਾਡੇ ਜ਼ਿਮੀਂਦਾਰਾਂ ਦੇ ਭੈਣ ਭਰਾਵਾਂ ਦੇ, ਕੋਈ ਫਸਲ ਨਹੀਂ ਬੰਨੇ ਦੀ, ਅਸੀਂ ਪਹੂ ਚਾਰਦੇ ਹੁੰਦੇ, ਝੁੱਗੀਆਂ ਬਾਹਰ ਪਾਈ ਦੀਆਂ, ਬਾਜੀਗਰ ਕੌਮ ਹੈ ਜੀ। ਹਾਂਜੀ। ਤੇ ਬੁਰਾ ਹਾਲ ਸਾਡਾ, ਜ਼ਿਮੀਂਦਾਰ ਹੀ ਰੁੜ ਗਏ। ਅੱਗੇ ਜ਼ਿਮੀਂਦਾਰ ਡੱਕਦੇ ਪੱਠੇ ਬੀਜ ਦਿੰਦੇ, ਬਹੁਤ ਸਾਡੀ ਸਹਾਇਤਾ ਜ਼ਿਮੀਂਦਾਰ ਕਰਦੇ ਸੀ। ਹੁਣ ਜ਼ਿਮੀਂਦਾਰ ਦੇ ਪੱਲੇ ਕੱਖ ਨਹੀਂ, ਕਿਹਦੇ ਕੋਲ ਰੋਈਏ ਜੀ? ਜ਼ਿਮੀਂਦਾਰਾਂ ਦੇ ਪੱਲੇ ਜ਼ਿਮੀਂਦਾਰ ਕੇ ਰੋਈਏ ਅਸੀਂ ਸਾਡੇ।
ਠੀਕ ਆ, ਅਸੀਂ ਬੇਨਤੀ ਕਰਦੇ ਆ ਮਤਲਬ ਜਿਨ੍ਹਾਂ ਵੀਰਾਂ ਕੋਲ ਪੱਠੇ ਹੈਗੇ ਉਹ ਤੁਹਾਨੂੰ ਪੱਠੇ ਪਹੁੰਚਾਉਣ ਜਾਂ ਕੋਈ ਰਾਸ਼ਨ ਪਾਣੀ ਦਾ। ਵੇਖੋ।
ਹਾਂਜੀ, ਚੌਕਰ ਚੌਕਰ ਜੀ ਇਹ ਪੱਠੇ ਬੱਕਰੀਆਂ। ਹਾਂਜੀ। ਅੱਗੇ ਪੱਤਾ ਸ਼ੱਤਾ ਜੀ ਉੱਤੇ ਖਾਂਦੀਆਂ ਸੀ ਜੀ।
ਹਾਂਜੀ, ਇਹ ਬੇਜ਼ਬਾਨੇ ਜਿਹੜੇ ਆ ਇਹ ਵੀ ਵੇਖੋ ਕਿੱਦਾਂ ਮੀਂਹ ਦੇ ਵਿੱਚ ਬੈਠੇ ਆ, ਠੰਡ ਦੇ ਵਿੱਚ।
ਪਿੰਡ ਕਿਸ਼ਨ ਸਿੰਘ ਵਾਲਾ ਜੀ।
ਤੇ ਪਿੰਡ ਇਹ ਕਿਸ਼ਨ ਸਿੰਘ ਵਾਲਾ ਵਾ, ਜ਼ਿਲ੍ਹਾ ਕਪੂਰਥਲਾ ਆ ਸਾਰੇ।
ਕੋਈ ਡਾਕਟਰ ਨਹੀਂ ਪਹੁੰਚਦਾ, ਕੋਈ ਦਵਾਈਆਂ ਵਾਸਤੇ ਕੋਈ।
ਅਸੀਂ ਸਰਕਾਰਾਂ ਨੂੰ ਬੇਨਤੀ ਕਰਾਂਗੇ ਵੀ ਕੋਈ ਡਾਕਟਰ ਭੇਜੋ ਜਿਹੜਾ ਜਾਂ ਤਾਂ ਜੋ ਕਿ ਇਹਨਾਂ ਨੂੰ ਕੋਈ ਦਵਾਈ ਬੂਟੀ ਤੇ ਕੋਈ ਮੱਛਰਾਂ ਵਾਸਤੇ, ਇਹਨਾਂ ਵਾਸਤੇ ਕੋਈ।
ਹਾਂਜੀ, ਵੀ ਮੱਛਰ ਸਾਰੀ ਰਾਤ ਹੀ ਮਾਰ ਤੜਫਦਾ ਰਹਿੰਦਾ ਮੱਛਰਾਂ ਦੇ।
ਦਵਾਈ ਕੋਈ।
ਔਰਾਂ ਲੱਗੀਆਂ, ਖੁਰ ਦੁਖਦੇ, ਪੈਰ ਦੁਖਦੇ, ਨਜ਼ਲੇ ਹੋਏ, ਬੁਰਾ ਹਾਲ ਜੀ। ਬਹੁਤ ਬੁਰੇ ਹਾਲ ਹੈ ਜੀ।
ਜੀ ਕੀ ਫਤਿਹ। ਅਸੀਂ ਅੱਜ ਪਹੁੰਚੇ ਹਾਂ ਪਿੰਡ ਪੀਰੇਵਾਲ। ਇੱਥੋਂ ਆ ਵੀਰ ਵੇਖਿਆ ਕਿ ਬੰਨ੍ਹ ਬੰਨ੍ਹਣ ਡਏ ਆ ਤੇ ਇਹਨਾਂ ਵੀਰਾਂ ਨੇ ਜਿਹੜਾ ਨਾਲ ਨਾਲ ਬੰਨ੍ਹ ਬੰਨ੍ਹਣ ਡਏ, ਇਹ ਵੇਖੋ, ਇਹ ਵੀਰ ਸਾਰੇ ਹੀ ਦਿਨ ਰਾਤ ਇੱਥੇ ਬੰਨ੍ਹ ਤੇ ਰਹਿੰਦੇ ਆ ਕਿਉਂਕਿ ਕੁਦਰਤੀ ਮਾਰ ਪਈ ਆ। ਸੋ ਇਹਨਾਂ ਦੇ ਫਸਲਾਂ ਜਿਹੜੀਆਂ ਸਾਰੀਆਂ ਨਸ਼ਟ ਹੋ ਚੁੱਕੀਆਂ ਵਾ। ਇਹ ਵੀਰ, ਹਰ ਇੱਕ ਇਨਸਾਨ ਦਾ ਇਹ ਸੁਪਨਾ ਹੁੰਦਾ ਕਿ ਮੇਰੀ ਫਸਲ ਜਿਹੜੀ ਹੈ, ਕਿਸਾਨ ਜਦੋਂ ਬੀਜਦਾ ਫਸਲ ਤੇ ਉਹ ਬੜੀਆਂ ਆਸਾਂ ਲੈ ਕੇ ਬੀਜਦਾ ਕਿ ਜਦੋਂ ਫਸਲ ਪੱਕੇਗੀ ਮੈਂ ਵੇਚਾਂਗਾ, ਮੈਂ ਆਪਣੇ ਘਰ ਵਿੱਚ ਕੋਈ ਕੁੜੀ ਦਾ ਵਿਆਹ, ਕੋਈ ਮੁੰਡੇ ਦਾ ਵਿਆਹ ਜਾਂ ਕੋਈ ਘਰ ਦਾ ਸਮਾਨ ਬਣਾਵਾਂਗਾ ਜਾਂ ਕਈ ਤਰ੍ਹਾਂ ਦੇ ਕੰਮ ਕਾਰਜ ਕਰਾਂਗਾ। ਪਰ ਜਦੋਂ ਇਹੋ ਜਿਹੀ ਮਾਰ ਵੱਜ ਜਾਂਦੀ ਹੈ ਤੇ ਫਿਰ ਉਹ ਜੀਂਦਿਆਂ 'ਚ ਨਾ ਮਰਦਿਆਂ ਵਿੱਚ। ਉਹ ਸੋਚਦਾ ਕਿ ਮੈਂ, ਬਹੁਤਿਆਂ ਕਿਸਾਨਾਂ ਨੇ ਇਹ ਪੈਲੀਆਂ ਠੇਕੇ ਤੇ ਲਈਆਂ ਹੁੰਦੀਆਂ ਵਾ। ਤੇ ਮੈਂ NRI ਵੀਰਾਂ ਨੂੰ ਬੇਨਤੀ ਕਰੂੰਗਾ ਕਿ ਪੈਲੀਆਂ ਦੇ ਠੇਕੇ ਤੇ ਲਈਆਂ NRI ਵੀਰ ਦਿੱਤੀਆਂ ਨੇ, ਤੇ ਉਹ ਇਹਨਾਂ ਨੂੰ ਇੱਕ ਇੱਕ ਸਾਲ ਦਾ ਠੇਕਾ ਵੀ ਮਾਫ ਕਰ ਦੇਣ। ਜੀ ਉਹ ਸਾਲ ਦਾ ਠੇਕਾ ਮਾਫ ਕਰ ਦੇਣ, ਕੋਈ ਫਰਕ ਨਹੀਂ ਪੈਂਦਾ, ਕਿਉਂ ਇਹ ਕਿਸਾਨ ਜਿਹੜੇ ਆ ਇਹ ਦੁਬਾਰਾ ਪੈਰਾਂ ਸਿਰ ਖੜੇ ਹੋ ਜਾਣ। ਹੁਣ ਜੇ ਫਸਲਾਂ ਹੀ ਮਾਰੀਆਂ ਗਈਆਂ ਤੇ ਉਹਨਾਂ ਦੇ ਵਿੱਚ ਜੇ ਫਸਲਾਂ ਹੀ ਮਾਰੀਆਂ ਗਈਆਂ ਵਾ, ਤੇ ਫਿਰ ਆਪਾਂ ਜਿਹੜਾ ਪਾਣੀ ਜਿਹੜਾ ਵਾ, ਪਾਣੀ ਦੀਆਂ ਫਸਲਾਂ ਵਾ, ਬੀਜ ਕਿੱਥੋਂ ਮਿਲਣੇ ਇਹਨਾਂ ਨੂੰ? ਉੱਥੋਂ ਬੀਜ ਨਹੀਂ ਮਿਲਣੇ। ਸੋ ਇਹ ਸਾਰੇ ਵੀਰਾਂ ਬੇਨਤੀ ਆ। ਹਾਂਜੀ ਭਾਈ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹੋ ਕਹਿਣਾ ਚਾਹੁੰਦਾ ਜੀ ਵੀ ਅਸੀਂ ਜਿਹੜੀਆਂ ਜ਼ਮੀਨਾਂ ਨੇ ਇੱਥੇ 2-2 ਕਿੱਲੇ ਜਾਂ 4-4 ਕਿੱਲੇ ਠੇਕੇ ਤੇ ਲਈਆਂ ਨੇ। ਤੇ ਇਹ ਬੰਦੇ ਹੈਗੇ ਨੇ ਪਾਰ ਮਾਝੇ ਦੀ ਗਗੜੇ ਵਾਲੇ ਦੇ, ਉਹਨਾਂ ਕੋਲ ਠੇਕੇ ਤੇ ਲੈ ਕੇ ਅਸੀਂ ਝੋਨਾ ਲਾਇਆ, ਜੇ ਕਿਸੇ ਨੇ ਕਮਾਦ ਲਾਇਆ, ਕਿਸੇ ਨੇ ਗਾਜਰਾਂ ਬੀਜੀਆਂ, ਕੁਛ ਵੀ ਕੀਤਾ, ਇੱਦਾਂ ਵੀ ਲੈ ਕੇ ਤੇ ਅਸੀਂ ਦੂਜਾ ਮਿਹਨਤ ਕਰਕੇ ਆਵਦਾ ਬੀਜਿਆ ਤੇ ਉਹ ਸਾਲ ਦੇ ਸਾਲ ਹੜ੍ਹ ਆ ਜਾਂਦਾ ਤੇ ਕੁਛ ਵੀ ਨਹੀਂ ਸਾਨੂੰ ਬਚਦਾ ਬਚਾਉਂਦਾ। ਤੇ ਸਾਨੂੰ ਬੇਨਤੀ ਕਰਕੇ ਇਹੋ ਕੀਤਾ ਜਾਵੇ ਕਿ ਸਾਡੀ ਕੋਈ ਮਦਦ ਕੀਤੀ ਜਾਵੇ। ਕੋਈ ਇੱਥੇ ਬੰਦਾ ਸਾਨੂੰ ਕੋਈ ਸਰਕਾਰ ਦਾ ਨਹੀਂ ਆਇਆ। ਅਸੀਂ ਆਪਣੇ ਆਪਣੇ ਕੋਲੋਂ ਆਪਣੇ ਲਾਉਣ ਡਏ, ਬੋਰੇ ਲਿਆ ਕੇ ਮਿਹਨਤ ਕਰਕੇ ਅਸੀਂ ਬੰਨ੍ਹ ਬਚਾਉਣ ਡਏ ਹਾਂ। ਜੇ ਇਹ ਬੰਨ੍ਹ ਟੁੱਟ ਜਾਂਦੇ ਆ, ਸਾਡਾ ਤਾਂ ਨੁਕਸਾਨ ਹੋਇਆ ਹੀ ਹੋਇਆ ਤੇ ਅਗਾੜੀ ਹੋਰ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ।
ਹਾਂ। ਇੱਕ ਹੋਰ ਗੱਲ ਆ, ਵੇਖੋ ਹੁਣ ਸਰਕਾਰਾਂ ਨੂੰ ਕੰਨ ਤੇ ਜੂੰ ਨਹੀਂ ਸਰਕੀ।
ਹਾਂਜੀ।
ਜਦੋਂ ਵੋਟਾਂ ਪੈਂਦੀਆਂ, ਉਦੋਂ ਤੁਹਾਡੇ ਕੋਲ ਸਰਕਾਰ ਸਾਰੇ ਇੱਥੇ ਘਰੋਂ ਘਰੀ ਆਉਂਦੇ ਆ, ਪਰ ਉਦੋਂ ਤੁਸੀਂ ਇੱਕ ਨਾ ਭਜਾਓ ਇਹਨਾਂ ਨੂੰ, ਸਿੱਧੀ ਗੱਲ ਹੈ, ਸਾਫ਼ ਕਹਿ ਰਿਹਾ, ਉਹਨਾਂ ਨੂੰ ਭਜਾਓ। ਉਦੋਂ ਤੁਸੀਂ, ਮੈਂ ਗੁੱਸਾ ਨਾ ਕਰੋ ਜਿਹੜੀ ਗੱਲ ਕਹਿਣ ਲੱਗਾ, ਉਦੋਂ ਗਲਾਸੀ ਤੇ ਮਰ ਜਾਂਦੇ ਜੇ।
ਹਾਂਜੀ, ਹਾਂਜੀ।
ਇਹ ਗਲਾਸੀਆਂ ਤੇ ਮਰਨਾ ਛੱਡ ਦਿਓ।
ਸਹੀ ਗੱਲ।
ਜੇ ਸਰਕਾਰਾਂ ਕੋਲ ਕੋਈ ਲੈਣਾ ਤੇ ਗਲਾਸੀਆਂ ਤੇ ਮਰਨਾ ਛੱਡੋ। ਸਿਰਫ ਹੁਣ ਸਾਡੇ ਤੇ ਇੰਨੀ ਬਿਪਤਾ ਪਈ ਹੈ ਤੇ ਸਰਕਾਰਾਂ ਕੋਈ ਆਈਆਂ ਨਹੀਂ, ਤੇ ਫਾਇਦਾ ਕੀ ਹੈ ਸਰਕਾਰਾਂ ਦਾ? ਕੰਮ ਤੇ ਸਰਕਾਰਾਂ ਦਾ।
ਸਾਹਿਬ ਬਹਾਦਰ ਜੀ, ਕਿਸੇ ਨੇ ਨਹੀਂ ਵਾਰਡ ਪੁੱਛੀ, ਗੁਰੂ ਦੇ ਸਿੰਘਾਂ ਨੇ ਸਾਡੀ ਵਾਰਡ ਪੁੱਛੀ ਏ।
ਆਹ ਸਿੰਘ ਆ
ਗੁਰੂ ਦਾ ਸਿੰਘ ਦੇ ਹੱਥ ਪਹੁੰਚੇ ਆ, ਉਹ ਤੇ ਗੁਰੂ ਦਾ ਖਾਲਸਾ।
ਸਾਡੇ ਨਾਲ ਕੋਈ ਸਰਕਾਰੀ ਕੋਈ ਨੁਮਾਇੰਦਾ, ਕੋਈ ਨਹੀਂ ਹੱਲ ਕਿਸੇ ਨੇ ਕਰਿਆ। ਰੁਪਈਏ ਦਾ ਨਹੀਂ, ਬਸ ਫੋਟੋ ਖਿਚਾ ਕੇ ਤੇ ਗਾਂਹ ਗਏ।
ਆਏ ਤੇ ਆਪੇ ਗੱਡੀਆਂ ਆਪਣੇ ਕੋਈ ਐਮਐਲਏ ਜਾਂ ਹੋਰ ਕੋਈ ਮੁਲਾਜ਼ਮ, ਡੀਸੀ ਜਾਂ ਕੋਈ ਛੋਟਾ ਮੋਟਾ ਅਫਸਰ ਆਇਆ, ਉਹ ਆ ਕੇ ਗੱਡੀਆਂ ਤੇ, ਉਹਨਾਂ ਰੁਕਣਾ ਹੀ ਨਹੀਂ, ਬਸ ਐ ਦੇਖੀ ਜਾਣਾ ਹੈ।
ਆਉਂਦੇ ਜ਼ਰੂਰ ਨੇ, ਫੋਟੋ ਖਿਚਾਉਂਦੇ ਨੇ।
ਤੁਹਾਨੂੰ ਕੋਈ ਰਾਸ਼ਨ ਕੋਈ ਨਹੀਂ ਤੁਹਾਨੂੰ?
ਨਹੀਂ, ਸਰਕਾਰ ਨੇ ਨਹੀਂ ਦਿੱਤਾ, ਸਾਨੂੰ ਸਿੰਘਾਂ ਨੇ ਦਿੱਤਾ ਹੈ।
ਸਿੰਘਾਂ ਨੇ ਕਰਾ ਦਿੱਤਾ।
ਠੀਕ ਹੈ ਜੀ। ਬੰਨ੍ਹ ਨਾਲ ਮਾਰੀ ਸਰ ਕੈਮਰਾ, ਤੇ ਵੀਰ ਕਿੱਦਾਂ ਬੰਨ੍ਹ ਬੰਨ੍ਹਣ ਡਏ ਆ। ਤੇ ਇਹ ਸਾਰੇ ਵੀਰ ਜਿਹੜੇ ਆ, ਇਹ ਦਿਨ ਰਾਤ ਇੱਥੇ ਰਹਿੰਦੇ ਆ, ਉੱਤੋਂ ਮੀਂਹ ਪੈਣ ਡਿਆ, ਫਿਰ ਵੀ ਇਹ ਦਿਨ ਰਾਤ ਕਰਨ ਡਏ ਆ। ਤੇ ਸਰਕਾਰਾਂ ਨੂੰ ਬੇਨਤੀ ਆ ਕਿ ਇਹ ਵੀਰਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ, ਤਾਂ ਜੋ ਇਹ ਆਪਣੇ ਕਿਸਾਨ ਵੀਰ ਆਪਣੇ ਪੈਰਾਂ ਸਿਰ ਖੜੇ ਹੋ ਸਕਣ, ਕਿ ਉਹ ਇਹ ਹੁਣ ਬਿਲਕੁਲ ਹੀ ਮਰਨੇ ਕਿਨਾਰੇ ਪਹੁੰਚ ਗਏ ਆ। ਜਦੋਂ ਫਸਲ ਨਹੀਂ ਰਹੀ ਕੋਈ, ਤੇ ਕਿਸਾਨ ਦੀ ਤੇ ਇਹੋ ਇੱਕ ਆਸ ਹੁੰਦੀ ਆ। ਤੇ ਇਹਨਾਂ ਦੀ ਮਿਹਨਤ ਦਾ ਕੁਛ ਨਾ ਕੁਛ ਸਰਕਾਰਾਂ ਨੂੰ ਬੇਨਤੀ ਆ ਕਿ ਇਹਨਾਂ ਜ਼ਰੂਰ ਕੋਈ ਇਹਨਾਂ ਦੀ ਸੁਣੀ ਜਾਵੇ।
ਹੜ੍ਹ ਆ ਜਾਂਦਾ ਜੀ, ਪੈਲੀ ਸਾਡੀ ਕੋਈ ਦਰਿਆ ਲੈ ਜਾਂਦਾ।
ਕੋਈ ਦਰਿਆ ਲੈ ਜਾਂਦਾ, ਕੋਈ ਉਹ ਜਿੱਦਾਂ ਆਹ ਪਾਣੀ ਜ਼ਬਰਦਸਤ ਆਇਆ ਤੇ ਮਿੱਟੀ ਰੇਤਾ ਪੈ ਜਾਣੀ, ਉਹਨੂੰ ਕਰਾਹ ਕਰਾ ਕੇ 6 ਮਹੀਨੇ ਲੱਗ ਜਾਂਦੇ ਨੇ। ਉਹ ਫੇਰ ਖਰਚਾ ਕਰੀਦਾ ਉਹਦੇ ਉੱਤੇ, ਓਨੇ ਨੂੰ ਫੇਰ ਹੜ੍ਹ ਆ ਜਾਂਦੇ ਨੇ।
ਮਿਹਨਤੀਆਂ ਦੇ ਵੀ ਕੰਮ ਬੰਦ ਹੋ ਗਏ।
ਸਰਕਾਰ ਦਾ ਬੰਦਾ ਇੱਥੇ ਕੋਈ ਨਹੀਂ ਆਇਆ, ਕੋਈ ਨਹੀਂ।
ਸਰਕਾਰ ਦਾ ਬੰਦਾ ਤਾਂ ਆਉਂਦਾ ਹੀ ਨਹੀਂ ਜੀ, ਆਏ ਗੱਡੀ
ਆਉਂਦੇ ਆ ਮਾੜੇ ਰੋਡ ਤੇ ਜਾ ਆਉਂਦੇ ਆ।
ਬੰਦ ਹੋਏ ਪਏ ਸਾਰੇ।
ਇਹ ਨਹੀਂ ਕਿ ਜਿੱਦਾਂ ਬੰਦਿਆਂ ਦੇ ਵਿੱਚ ਆਈਏ।
ਨਾ, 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 ਜੇ ਬੰਦੇ 10 ਖੜੇ ਹੋਣੇ।
ਅਜੇ ਰਾਣਾ ਗੇੜਾ ਮਾਰ ਗਿਆ ਦੋ ਤਿੰਨ।
ਠੀਕ ਹੈ ਵੀਰ ਜੀ, ਅਸੀਂ ਹੋਰ ਵੀ ਮੈਂ ਆਪਣੇ ਸਾਰੇ ਸਿੱਖ ਵੀਰਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਅਸੀਂ ਵੇਖਿਆ ਕਿ ਲੰਗਰ ਦੀ ਸੇਵਾ ਜਿੱਦਾਂ ਬੰਨ੍ਹ ਤੇ ਸਾਰੇ ਬੈਠੇ ਨੇ ਤੇ ਇਹਨਾਂ ਦੀ ਤੁਸੀਂ ਲੰਗਰ ਦੀ ਸੇਵਾ ਕਰ ਰਹੇ, ਇਹ ਕਿਹੜੇ ਮਤਲਬ ਸਥਾਨ ਤੋਂ ਆ ਰਹੀ ਸੇਵਾ ਜੀ?
ਇਹਦੀ ਸੇਵਾ ਅੱਜ ਇਸ ਸੇਵਾ ਨੂੰ ਮੇਰਾ ਖਿਆਲ 24 ਜਾਂ 25 ਦਿਨ ਹੋ ਗਏ ਆਉਂਦਿਆਂ ਜੀ।
ਹਾਂਜੀ।
ਇਹ ਸਥਾਨ ਆ ਜੀ ਗੁਰਦੁਆਰਾ ਗੁਰਸਰ ਸਾਹਿਬ, ਪਿੰਡ ਸੈਫਲਾਬਾਦ, ਮਹਾਂਪੁਰਸ਼ ਬਾਬਾ ਲੀਡਰ ਸਿੰਘ ਜੀ। ਸਥਾਨ ਆ ਗੁਰੂ ਹਰਗੋਬਿੰਦ ਸਾਹਿਬ ਛੇਵੀਂ ਪਾਤਸ਼ਾਹੀ ਦਾ। 24-25 ਦਿਨ ਹੋ ਗਏ ਜੀ, ਰੋਜ਼ ਹੀ ਰੋਜ਼ਾਨਾ ਲੰਗਰ ਖੁੱਲ੍ਹਾ ਪੱਕਿਆ ਵਰਤ ਕੇ ਜਾਂਦੇ ਜੀ ਤੇ ਸਾਰੇ ਲੋਕ ਖੁਸ਼ ਹੁੰਦੇ ਜੀ, ਲੰਗਰ ਲੈਂਦੇ ਆ ਜੀ। ਉਹਨਾਂ ਮਹਾਂਪੁਰਸ਼ਾਂ ਦੀ ਰਹਿਨੁਮਾਈ ਹੇਠ ਇਹ ਲੰਗਰ ਚੱਲ ਰਿਹਾ ਜੀ ਤੇ ਸੇਵਾਦਾਰ ਸੇਵਾ ਕਰ ਰਿਹਾ ਜੀ। ਇਹ ਖੁੱਲ੍ਹੇ ਦਿਲਾਂ ਦੇ ਨਾਲ ਰੋਜ਼ ਦੀ ਤਰ੍ਹਾਂ ਇੱਦਾਂ ਗੱਡੀ ਚੱਲ ਰਹੀ ਹੈ।
ਮਹਾਂਪੁਰਖੋ, ਜਿੱਦਾਂ ਮੈਂ ਲੀਡਰ ਵੀ ਆਏ ਹੋਏ ਲੱਗਦੇ ਆ ਇੱਧਰੋਂ, ਹੈ ਨਾ, ਤੇ ਜਿਹਨਾਂ ਕਿੰਨੇ ਕੁ ਮਤਲਬ ਨੁਕਸਾਨ ਹੋ ਚੁੱਕਾ ਜੀ?
ਨੁਕਸਾਨ ਤਾਂ ਮੇਰਾ ਖਿਆਲ ਜੀ ਲੱਖਾਂ ਦਾ ਨਹੀਂ, ਕਰੋੜਾਂ ਦਾ ਹੋ ਗਿਆ ਜੀ। ਦੇਖੋ ਜੀ, ਫਸਲ ਤੇ ਕੋਈ ਰਹੀ ਨਹੀਂ ਬਿਲਕੁਲ ਹੀ, ਤੇ ਡੰਗਰ ਲੋਕਾਂ ਦੇ ਮਰ ਗਏ ਆ। ਕੱਲ੍ਹ ਇੱਕ ਇੱਥੇ ਬੰਦਾ ਵੀ ਬਜ਼ੁਰਗ ਵਿਚਾਰਾ ਚਿੰਤਾ ਨਾਲ ਮਰ ਗਿਆ ਤੇ ਕੋਠੇ ਢਹਿ ਗਏ। ਉਹ ਚਿੰਤਾ ਲਈ ਜਾਂਦਾ ਸੀ, ਚਿੰਤਾ ਦੇ ਨਾਲ ਹੀ ਉਹ ਵਿਚਾਰਾ ਇਸ ਚਿਖਾ ਦੇ ਵਿੱਚ ਚਲ ਗਿਆ ਤੇ ਇਸ ਕਰਕੇ ਚੱਕਰ ਪੈ ਗਿਆ। ਤੇ ਉਹ ਬੇੜੀਆਂ ਦੇ ਨਾਲ ਵਿਚਾਰੇ ਲੋਕ ਕੋਈ ਘਰੋਂ ਚੀਜ਼ ਲਿਆਉਂਦੇ ਮਾੜੀ ਮੋਟੀ ਵੀ ਫਲਾਨੀ ਨਾ ਡੁੱਬ ਜੇ, ਉਹ ਨਾ ਗਿੱਲੀ ਹੋ ਜੇ। ਪਾਣੀ ਵੱਧ ਗਿਆ ਜੀ ਕੱਲ੍ਹ ਨਾਲੋਂ ਅੱਧਾ ਪੌਣਾ ਫੁੱਟ। ਇਸ ਕਰਕੇ ਹੈ ਜੀ ਲੋਕ ਬਹੁਤ ਤੰਗੀ 'ਚ ਹੈ ਜੀ।
ਇਹ ਜਿਹੜੀ ਜਿੱਦਾਂ ਬੇੜੀਆਂ ਦੀ ਸੇਵਾ ਵੀ, ਮਤਲਬ ਘਰਾਂ 'ਚ ਵੀ ਰਾਸ਼ਨ ਪਹੁੰਚਾ ਰਹੇ ਤੁਸੀਂ?
ਨਹੀਂ ਜੀ, ਉੱਥੇ ਸਾਰੀ ਸੰਗਤ ਇੱਥੇ ਆ ਗਈ ਹੈ, ਲੋਕ ਘਰ ਵੇਖਣ ਵੂਖਣ ਹੀ ਜਾਂਦੇ ਆ।
ਠੀਕ ਹੈ ਜੀ।
ਕਿ ਸਾਡੇ ਘਰਾਂ 'ਚ ਪਾਣੀ ਵਧਿਆ ਵਾ, ਠੀਕ ਵਾ। ਅੱਜ ਕੱਲ੍ਹ ਕਈ ਤਰ੍ਹਾਂ ਦੇ ਕੰਮ ਆ ਜੀ, ਕੋਈ ਚੋਰ ਵੀ ਫਿਰਦਾ ਕਿਤੇ, ਕੋਈ ਚੋਰੀ ਨਾ ਕਰ ਲੇ ਗੇੜਾ ਗੂੜਾ ਰਾਤ ਨੂੰ, ਜਿੱਦਾਂ ਉਹਨਾਂ ਰਹਿਣਾ, ਕੋਈ ਕੰਮ ਕਰਨਾ, ਇਸ ਤਰ੍ਹਾਂ ਜੀ।
ਤੇ ਮਹਾਂਪੁਰਖਾਂ ਦੇ ਨਾਲ ਜਿੱਦਾਂ ਇਹ ਸੇਵਾ ਕਰ ਰਹੇ ਆ, ਸਾਡੇ ਕੋਲ ਵੀਰ ਜੀ ਪਹੁੰਚੇ ਨੇ ਨਾਲ ਜਿਹੜੇ, ਇਹ ਵੀ ਕੁਲਵਿੰਦਰ ਸਿੰਘ ਢੋਟ, ਆਮ ਆਦਮੀ ਪਾਰਟੀ ਵਾਲੇ ਵੀਰ ਜੀ, ਤੇ ਨਾਲ ਹੀ ਸਾਰੇ ਨਾਲ
ਕਿਰਪਾਲ ਸਿੰਘ ਇੰਡੀਅਨ ਜੀ ਹੈਗੇ ਨੇ।
ਹਾਂਜੀ।
ਡਾਕਟਰ ਗੁਰਭੇਜ ਸਿੰਘ ਔਲਖ ਜੀ ਹੈਗੇ ਨੇ।
ਤੇ ਇਹ ਵੀਰ ਜੀ, ਜਿੱਦਾਂ ਮਤਲਬ ਹੁਣ ਵੇਖੋ ਕਿੰਨਾ ਮਤਲਬ ਇਹ ਤੇ ਕੁਦਰਤੀ ਕਰੋਪੀ ਹੈ, ਇਹ ਕਿਸੇ ਦੇ ਵੱਸ ਦੀ ਗੱਲ ਤਾਂ ਨਹੀਂ, ਪਰ ਬਹੁਤੇ ਸਾਨੂੰ ਪਿੱਛੋਂ ਵੀ ਅਸੀਂ ਜਿੱਦਾਂ ਇਹ ਮਿਲਿਆ ਵੀ ਮਤਲਬ ਜਿਹੜੀ ਆ ਕੋਈ ਸਾਨੂੰ ਕੋਈ ਸਹਾਇਤਾ ਨਹੀਂ ਪਹੁੰਚ ਰਹੀ, ਵੀ ਬਹੁਤ ਸਾਨੂੰ ਮਤਲਬ ਘੱਟ ਸਹਾਇਤਾ ਮਿਲ ਰਹੀ ਆ। ਹੁਣ ਆਪਾਂ ਇੱਕ ਤਾਂ NRI ਵੀਰਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਆਪਣੇ ਪਿੰਡਾਂ, ਹਰ ਪਿੰਡ 'ਚੋਂ ਕੋਈ NRI ਵੀਰ ਬਾਹਰ ਆ, ਇੱਥੋਂ ਤੱਕ ਇਲਾਕਾ ਬਹੁਤ ਬਾਹਰ ਆ। ਬਿਲਕੁਲ। ਤੇ ਮਤਲਬ ਕਿ ਕਿਸਾਨ ਦਾ ਜਿਹੜਾ ਹੁੰਦਾ ਵਾ, ਜਿਹੜੀ ਜ਼ਮੀਨ ਤੇ ਉਹਨੇ ਫਸਲ ਬੀਜੀ ਹੁੰਦੀ ਆ, ਉਹ ਤੇ ਆਸ ਹੁੰਦੀ ਹੈ ਤੇ ਜਦੋਂ ਫਸਲ ਪੱਕੇਗੀ, ਉਹ ਆਸਾਂ ਲਾਈਆਂ ਹੁੰਦੀਆਂ ਕਿ ਮੈਂ ਇਹਦੇ ਨਾਲ ਆਪਣੇ ਕੋਈ ਬੇਟੀ ਦਾ ਵਿਆਹ ਕਰਨਾ ਜਾਂ ਕੋਈ ਘਰ ਦਾ ਕਾਰਜ ਕਰਨਾ, ਕਈ ਤਰ੍ਹਾਂ ਦੀਆਂ ਆਸਾਂ ਹੁੰਦੀਆਂ। ਤੇ ਜਦੋਂ ਇਹੋ ਜਿਹੀ ਕੁਦਰਤੀ ਮਾਰ ਪੈ ਜਾਏ, ਕਿਸਾਨ ਮਰਨ ਦੇ ਕਿਨਾਰੇ ਪਹੁੰਚ ਜਾਂਦਾ। ਤੇ ਆਪਾਂ NRI ਵੀਰਾਂ ਨੂੰ ਬੇਨਤੀ ਕੀਤੀ ਆ ਤੇ ਮੈਂ ਤੁਹਾਡੀ ਵੀ ਟੀਮ ਸਾਰੀ ਨਾਲ ਇੱਦਾਂ ਆਈ ਸੇਵਾ ਕਰਨ ਵਾਸਤੇ। ਸੋ ਬਹੁਤ ਹੀ ਸਾਨੂੰ ਖੁਸ਼ੀ ਹੋਈ ਜਿੱਦਾਂ ਤੁਸੀਂ ਨਾਲ ਸੇਵਾ ਕਰਨ ਆਏ ਆ। ਤੇ ਇਸ ਤਰ੍ਹਾਂ ਆਪਾਂ ਇਹਨਾਂ ਵੀਰਾਂ ਵਾਸਤੇ ਕੋਈ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਕੁਦਰਤੀ ਆਫਤ ਆ ਜੀ ਤੇ
ਸਾਨੂੰ ਛੁੱਟੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੁਦਰਤੀ ਆਫਤ ਆ ਜੀ, ਜਿਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਹੀ ਇਹਦੇ ਨਾਲ ਲੜਨਾ ਪੈਣਾ ਜੀ। ਇੱਥੇ ਇਕੱਲਾ ਬੰਦਾ ਕੋਈ ਨਹੀਂ, ਪਾਰਟੀਆਂ ਦਾ ਕੋਈ ਨਹੀਂ, ਇੱਥੇ ਸਾਰੇ ਆਪਾਂ ਇੱਕ ਰਲ ਕੇ ਇਹਨੂੰ ਨਜਿੱਠਿਆ ਜਾ ਸਕਦਾ।
ਪਾਣੀ ਪਾ ਕੇ ਉੱਪਰ ਉੱਤੇ ਸਾਰਾ ਕੁਝ।
ਹਾਂ, ਬਿਲਕੁਲ ਜੀ। ਕਰ ਲਓ ਇੱਕ ਵਾਰੀ।
ਬੰਦ।